ਦਰਸ਼ਕੋ, ਜਿਸ ਤਰੀਕੇ ਦੇ ਨਾਲ ਤੁਸੀਂ ਕੱਲ ਦੇਖਿਆ ਕਿ ਵਾਰਡ ਨੰਬਰ 7 ਦੇ ਵਿੱਚ ਪਿੰਡ ਵਾਲੀ ਸਾਈਡ ਧਰਮਸ਼ਾਲਾ ਨੂੰ ਲੈ ਕੇ ਜਿਹੜਾ ਵਿਵਾਦ ਖੜਾ ਹੋਇਆ, ਅੱਜ ਉਸ ਦੇ ਚੱਲਦਿਆਂ ਕਾਂਗਰਸ ਦੇ ਜਿਹੜੇ ਸੀਨੀਅਰ ਆਗੂ ਇੱਥੇ ਪਹੁੰਚੇ ਹੋਏ ਨੇ। ਜੇ ਸਾਬਕਾ ਵਿਧਾਇਕ ਦੀ ਗੱਲ ਕਰੀਏ ਭੁਪਿੰਦਰ ਸਿੰਘ ਸਾਹੋਕੇ, ਪਰਵਿੰਦਰ ਡਿੰਪਲ, ਇੰਦਰਜੀਤ ਗਰਗ ਜੌਲੀ ਜੋ ਸਾਬਕਾ ਪ੍ਰਧਾਨ ਨੇ ਨਗਰ ਪੰਚਾਇਤ ਦੇ, ਹੋਰ ਵੀ ਜਿਹੜੇ ਕਾਂਗਰਸ ਦੇ ਦਰਜਾ ਬਦਰਜਾ ਜਿਹੜੇ ਆਗੂ ਇੱਥੇ ਪਹੁੰਚੇ ਹੋਏ ਆ। ਔਰ ਅੱਜ ਜਿਹੜਾ ਧਰਨਾ ਪ੍ਰੋਟੈਸਟ ਦਾ ਦੂਸਰਾ ਦਿਨ ਆ, ਵੱਡੀ ਗੱਲ ਇਹ ਹੈ ਕਿ ਕੱਲ ਸਭ ਨੂੰ ਪਤਾ ਹੀ ਹੈ ਕਿ ਵਿਧਾਇਕ ਬਿਲਾਸਪੁਰ ਔਰ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਨਵੀਂ ਧਰਮਸ਼ਾਲਾ ਦੇ ਵਿੱਚ ਨਗਰ ਪੰਚਾਇਤ ਦੇ ਨਵੇਂ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਸੀ, ਪਰ ਸਾਬਕਾ ਪ੍ਰਧਾਨ ਨਗਰ ਪੰਚਾਇਤ ਦੇ ਇੰਦਰਜੀਤ ਗਰਗ ਜੌਲੀ ਔਰ ਉਹਨਾਂ ਦੀ ਟੀਮ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ ਕਿ ਇੱਥੇ ਜਿਹੜਾ ਇਹ ਧੱਕੇਸ਼ਾਹੀ ਹੋ ਰਹੀ ਹੈ। ਸੋ ਅੱਜ ਗੱਲਬਾਤ ਕਰਾਂਗੇ ਕਿ ਅੱਜ ਦੂਸਰਾ ਦਿਨ ਆ ਧਰਨੇ ਪ੍ਰੋਟੈਸਟ ਦਾ, ਕੀ ਕਹਿਣਾ ਇਸ ਮਸਲੇ ਤੇ ਉਹਨਾਂ ਦਾ, ਸੋ ਗੱਲਬਾਤ ਕਰਦੇ ਹਾਂ।
ਜਿਸ ਤਰ੍ਹਾਂ ਦਾ ਤੁਹਾਨੂੰ ਸਹਿਯੋਗ ਹੈ। ਰੋਸਮਈ ਧਰਨੇ ਦੇ ਵਿੱਚ ਬਿਰਾਜਮਾਨ।
ਪ੍ਰਧਾਨ ਜੀ, ਅੱਜ ਜਿਹੜਾ ਹਲਕਾ ਪੱਧਰੀ ਧਰਨਾ ਲਗਾਇਆ ਗਿਆ, ਕੱਲ ਵੀ ਧਰਨਾ ਜਾਰੀ ਸੀ, ਧਰਮਸ਼ਾਲਾ ਦਾ ਜਿਹੜਾ ਮਸਲਾ ਹੈ, ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ, ਪ੍ਰਧਾਨ ਦੀ ਜਿੱਦ ਕਰਕੇ ਤੇ ਪ੍ਰਧਾਨ ਜਿਹੜਾ ਹਾਊਸ ਨੂੰ ਤੇ ਜਾਂ ਲੋਕਾਂ ਨੂੰ ਝੂਠੇ ਵਾਅਦੇ ਕੀਤੇ ਸੀਗੇ, ਉਹਨਾਂ ਦੇ ਵਾਰਡ 'ਚ ਉਹਨਾਂ ਦੀ ਧਰਮ ਪਤਨੀ ਇਥੋਂ ਮੈਡਮ ਵਰਿੰਦਰਜੀਤ ਕੌਰ ਜਿੱਤੇ ਹੈ 5 ਨੰਬਰ ਵਾਰਡ ਤੋਂ। ਉਹਨਾਂ ਨੇ ਜੋ ਵਸੀਕਾਂ ਨੇ ਦੱਸਿਆ ਵੀ ਸਾਨੂੰ ਇਹ ਵਾਅਦਾ ਕੀਤਾ ਸੀ ਵੀ ਇੱਥੇ ਪੈਲਸ ਵਰਗੀ ਧਰਮਸ਼ਾਲਾ ਬਣਾ ਦਿਆਂਗੇ। ਮੇਰੀ ਟਨਿਓਰ 'ਚ ਵੀ ਪਹਿਲਾਂ ਅਸੀਂ ਇਹਨੂੰ ਕਮਿਊਨਿਟੀ ਹਾਲ ਦਾ ਤੇ ਗੈਸਟ ਹਾਊਸ ਬਣਾਉਣ ਦਾ ਸੀਗਾ, ਲੇਕਿਨ ਲੋਕ ਭਾਵਨਾ ਕਰਕੇ ਵੀ ਇਹਨਾਂ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਹੈ, ਕਮੇਟੀ ਵਾਲਿਆਂ ਕਿ ਸਾਡੀ ਪਾਰਕਿੰਗ ਹੈ, ਅਸੀਂ ਲੋਕਾਂ ਨੂੰ ਤਰਜੀਹ ਦਿੰਦੇ ਹੋਏ, ਲੋਕਾਂ ਦੀ ਭਾਵਨਾ ਨੂੰ ਤਰਜੀਹ ਦਿੰਦੇ ਹੋਏ ਉਹ ਅਸੀਂ ਵਿਡਰਾ ਕਰ ਲਈ ਸੀਗੀ। ਲੇਕਿਨ ਹੁਣ ਵੀ ਸਾਡੇ ਕੋਲ ਦਫ਼ਤਰ ਬਣਾਉਣ ਵਾਸਤੇ ਬਹੁਤ ਜਗ੍ਹਾ ਪਈ। ਪ੍ਰਧਾਨ ਸਾਹਿਬ ਦੇ ਸਾਹਮਣੇ ਤੁਸੀਂ ਦੇਖਿਆ 7 ਕਨਾਲਾਂ ਜਗ੍ਹਾ ਪਈ ਹੈ ਸਰਕਾਰ ਦੀ, ਉੱਥੇ ਬਣਾ ਲੈਣ। ਸਾਡਾ ਮਾਰਕੀਟ ਕਮੇਟੀ ਦਾ 11 ਕਨਾਲ ਦਾ ਬਿਲਡਿੰਗ ਬਣੀ ਬਣਾਈ ਹੈ, ਸਰਕਾਰ ਦੀ ਬਿਲਡਿੰਗ ਹੈ, ਸਰਕਾਰ ਉਹ ਲੈ ਸਕਦੀ ਹੈ। ਪੁਰਾਣਾ ਦਫ਼ਤਰ ਹੈ ਮਾਰਕੀਟ ਕਮੇਟੀ ਦਾ 11 ਕਨਾਲਾਂ 'ਚ ਦੁਰਗਾ ਮੰਦਿਰ ਕੋਲੇ, ਉਹਦੇ ਸਾਹਮਣੇ 11-12 ਏਕੜ ਸਰਕਾਰ ਦੀ ਜਗ੍ਹਾ ਪਈ ਹੈ, ਸ਼ਹਿਰ ਦੇ ਵਿਚਾਲੇ ਹੈ, ਸੜਕ ਦੇ ਉੱਤੇ ਹੈ, ਆਵਾਜਾਈ ਨੂੰ ਵੀ ਸੌਖਾ ਹੈ, ਖੁੱਲੀ ਥਾਂ ਤੇ ਉੱਥੇ ਬਣਾ ਸਕਦੇ ਆ। ਲੇਕਿਨ ਇਹ ਪ੍ਰਧਾਨ ਦੀ ਬਜਾਏ ਦਾ ਵੀ ਗਰੀਬਾਂ ਨੂੰ ਉਜਾੜਨਾ ਹੈ, ਉਹਨਾਂ ਦੇ ਹੱਕ ਖੋਹਣੇ।
ਜਦੋਂ ਪ੍ਰਧਾਨ ਸਾਹਿਬ ਨਾਲ ਇਸ ਮਸਲੇ ਤੇ ਅਸੀਂ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਦਫ਼ਤਰ ਬਣਾਉਣ ਨੂੰ ਲੈ ਕੇ ਜਿਹੜਾ ਮਤੇ ਦੇ ਉੱਪਰ ਤੁਹਾਡਾ ਜਿਹੜਾ ਮਤੇ ਤੇ ਸਾਈਨ ਕੀਤੇ ਹੋਏ ਆ ਉਹਨਾਂ ਦਾ ਸਵਾਲ ਹੈ ਕਿ ਤੁਸੀਂ ਫਿਰ ਮਤੇ ਤੇ ਸਾਈਨ ਕਿਉਂ?
ਜੀ, ਹਾਂ, ਸਾਨੂੰ ਮੈਂ ਦੱਸਿਆ ਵੀ ਸਾਨੂੰ ਝੂਠ ਬੋਲ ਕੇ ਹਾਊਸ ਨੂੰ ਝੂਠ ਬੋਲਿਆ। ਜਦੋਂ ਅਸੀਂ ਕਿਹਾ ਵੀ ਉੱਥੇ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਹੈ ਤੇ ਗਰੀਬਾਂ ਦੀ ਧਰਮਸ਼ਾਲਾ ਹੈ, ਕੀ ਉਹ ਸਹਿਮਤ ਹੈ? ਉਹ ਕਹਿੰਦਾ ਮੇਰੀ ਵਾਈਫ ਉੱਥੋਂ ਦੀ ਕਾਉਂਸਲਰ ਹੈ ਤੇ ਗੁਰਦੁਆਰੇ ਦਾ ਮੈਂ ਪ੍ਰਧਾਨ ਹੈ, ਵੀ ਉੱਥੇ ਸਹਿਮਤੀ ਹੈ। ਇਹਦਾ ਬਾਅਦ ਚ ਪਤਾ ਲੱਗਿਆ ਜੋ ਲੋਕਾਂ ਦੇ ਹੋਂਦ ਚ ਆਈ, ਜਦੋਂ ਢਾਉਣ ਲੱਗੇ ਉਦੋਂ ਪਤਾ ਲੱਗਿਆ ਲੋਕ ਵਿਰੋਧ ਚ ਹੈ। ਦੇਖੋ, ਕੋਈ ਫੈਸਲੇ ਲਏ ਜਾਂਦੇ ਜਿਹੜੇ ਪ੍ਰਧਾਨ ਨੇ ਲੈ ਲਏ, ਗਲਤ ਫਹਿਮੀ ਚ ਲੈ ਲਏ, ਲੋਕ ਹਿੱਤ ਨੂੰ ਰੱਖਦੇ ਉਹ ਫੈਸਲੇ ਬਦਲੇ ਵੀ ਜਾ ਸਕਦੇ ਆ। ਸਾਡੇ ਕੋਲ ਬਦਲਵੇਂ ਪ੍ਰਬੰਧ ਹੈਗੇ ਆ, ਇਸ ਕਰਕੇ ਜਿਹੜੇ ਗਰੀਬਾਂ ਕੋਲ ਕਿੱਥੇ ਜਾਣਗੇ? ਨੇੜੇ ਧਰਮਸ਼ਾਲਾ ਸੀ। ਅੱਜ ਸਮਾਜ ਦੇ ਵਿੱਚ ਤੁਹਾਨੂੰ ਪਤਾ ਮਹਿੰਗਾਈ ਕਿੰਨੀ ਹੈ। ਅਗਲਾ ਕੋਈ ਭੋਗ ਦਾ ਸਮਾਗਮ ਹੈ, ਬੱਚੇ ਦੀ ਮੰਗਣੀ ਦਾ ਸਮਾਗਮ ਹੈ, ਵਿਆਹ ਦਾ ਸਮਾਗਮ ਹੈ ਜਾਂ ਹੋਰ ਵੀ ਕੋਈ ਸਾਂਝੇ ਸਮਾਗਮ ਹੈ ਕਿ ਕੋਈ ਲੰਗਰ ਪਾਣੀ ਲਾਉਣਾ ਹੈ, ਤਾਂ ਇਹ ਧਰਮਸ਼ਾਲਾ ਉਦੋਂ ਤੋਂ ਖੋਹੀ ਜਾ ਰਹੀ ਹੈ। ਤੇ ਜਿਹੜਾ ਦਫ਼ਤਰ ਬਣਾਉਣ ਵਾਸਤੇ ਸਾਡੇ ਕੋਲ ਪੈਸੇ ਦਾ ਪ੍ਰਬੰਧ ਵੀ ਹੈਗਾ, ਅਸੀਂ ਜਗ੍ਹਾ ਵੀ ਹੋਰ ਲੈ ਸਕਦੇ, ਲੇਕਿਨ ਸਰਕਾਰ ਦੀਆਂ ਬੇਸ਼ੁਮਾਰ ਜਗ੍ਹਾ ਪਈਆਂ।
ਇੱਕ ਉਹਨਾਂ ਦਾ ਕਹਿਣਾ ਹੈ ਕਿ ਇਸ ਧਰਮਸ਼ਾਲਾ 'ਚ ਹੁਣ ਤੱਕ ਵੀ ਕੋਈ ਵੀ ਇਹੋ ਜਿਹਾ ਸਮਾਗਮ ਨਹੀਂ ਹੋਇਆ। ਜਦੋਂ ਅਸੀਂ ਸਵਾਲ ਕੀਤਾ ਤਾਂ ਉਹਨਾਂ ਨੇ ਇਹ ਜਵਾਬ ਦਿੱਤਾ ਕਿ ਹੁਣ ਤੱਕ ਇੱਥੇ ਕੋਈ ਵੀ ਵਿਆਹ ਜਾਂ ਭੋਗ ਦਾ ਸਮਾਗਮ ਨਹੀਂ ਹੋਇਆ।
ਉਹ ਬਾਖੂਬੀ ਅਸੀਂ ਜਨਰਲ ਕੈਟਾਗਰੀ ਵਾਲੇ ਨਹੀਂ ਕਰਦੇ ਇੱਥੇ। ਸਾਡੇ ਵਾਸਤੇ ਪੈਲਸ ਹੈਗੇ, ਅਸੀਂ ਸੰਪੰਨ ਲੋਕ ਆ, ਮੋਗੇ, ਲੁਧਿਆਣੇ, ਚੰਡੀਗੜ੍ਹ ਜਾਂ ਹੋਰ ਸ਼ਹਿਰਾਂ 'ਚ ਕਰਦੇ ਆ, ਜਾਂ ਅਗਰਵਾਲ ਧਰਮਸ਼ਾਲਾ ਹੈਗੀ ਹੈ, ਹਾਈਲੀ ਪੇਏਬਲ ਹੈ, ਉੱਥੇ ਤੁਹਾਡੇ ਪੈਸੇ ਲੱਗਦੇ ਪੈਲਸਾਂ ਦੇ ਵਿੱਚ। ਗਰੀਬ ਲੋਕ ਜ਼ਿਆਦਾ ਦੱਸ ਸਕਦੇ ਉਹ ਕਰਦੇ ਕਿ ਨਹੀਂ ਕਰਦੇ ਜਾਂ ਕੀਤੇ ਕਿ ਨਹੀਂ ਕੀਤੇ, ਇਹ ਉਹਨਾਂ ਦਾ ਵਿਸ਼ਾ ਹੈ। ਇਹ ਬਿਲਕੁਲ ਜੇ ਧਰਮਸ਼ਾਲਾ ਬਣਾਈਆਂ ਸੀ ਬਜ਼ੁਰਗਾਂ ਨੇ, ਕਿਸੇ ਮਕਸਦ ਨਾਲ ਬਣਾਈਆਂ ਸੀ, ਕੱਲੇ ਕੱਲੇ ਸਹਿਯੋਗ ਨਾਲ ਦਿੱਤਾ, ਕਿਸੇ ਨੇ ਤਿਲ ਫੁੱਲ ਪਾਇਆ ਸੀਗਾ। ਸਰਕਾਰੀ ਥਾਂ ਤੇ, ਸਾਂਝੇ ਥਾਂ ਤੇ ਲੋਕ ਇੱਟ ਲਾਉਂਦੇ ਆ, ਇੱਥੇ ਇੱਟ ਪੱਟਣ ਦਾ ਕੰਮ ਕੀਤਾ ਗਿਆ।
ਪ੍ਰਮਾਣ ਹੈ ਜੀ, ਪ੍ਰੋਗਰਾਮ ਹੁੰਦੇ ਰਹੇ।
ਆਹ ਫੋਟੋ ਦਿੱਤੀ ਹੈ ਜਿੱਥੋਂ ਦੇ ਇੱਥੋਂ ਦੇ ਬਸ਼ਿੰਦਿਆਂ ਨੇ ਵਿਆਹ ਸਮਾਗਮਾਂ ਦੀ ਆਹ ਫੋਟੋ ਹੈ। ਹੋਰ ਵੀ ਕਈ ਫੋਟੋਆਂ ਕਿਸੇ ਐਲਬਮ 'ਚ ਲੱਗੀਆਂ ਹੋਣਗੀਆਂ, ਉਹ ਸਮਾਂ ਪੈ ਕੇ ਸਮਾਂ ਜਦੋਂ ਇੱਕ ਤੁਸੀਂ ਸਵਾਲ ਕੀਤਾ ਉਹ ਬਾਅਦ 'ਚ ਦਿਖਾ ਦਿਆਂਗੇ।
ਜਿਹੜੀ ਧਰਮਸ਼ਾਲਾ ਢਾਈ ਗਈ ਹੈ ਹੁਣ?
ਹਾਂ, ਇਹ ਉਹਦੀ ਫੋਟੋ ਆ ਨੱਚਦੇ ਬਰਾਤ ਦੀ। ਇਹ ਸਣ ਕਿਹੜੇ ਦੀ, ਕਿਹੜੇ ਵਿਆਹ ਦੀ, ਇਹ ਤੁਹਾਨੂੰ ਬਾਅਦ ਚ ਦੱਸ ਦਿੱਤਾ ਜਾਊ। ਇਹ ਇਹਨਾਂ ਹੁਣ ਲੋਕਾਂ ਨੇ ਹੁਣ ਆਪਦੇ ਐਲਬਮ 'ਚੋਂ ਭਾਲ ਕੇ ਲਿਆਂਦੀ ਹੈ। ਹੋ ਸਕਦਾ ਕਿਸੇ ਗਰੀਬ ਕੋਲ ਉਹਦਾ ਫੋਟੋਗ੍ਰਾਫਰ ਵੀ ਨਾ ਹੋਵੇ।
ਪ੍ਰਧਾਨ ਜੀ, ਭੁਪਿੰਦਰ ਸਾਹੂ ਜੀ ਨੇ 8 ਦਿਨ ਦਾ ਅਲਟੀਮੇਟਮ ਦਿੱਤਾ, ਕੀ ਰਣਨੀਤੀ ਹੋਵੇਗੀ?
ਦੱਸਿਆ ਸੀਗਾ ਤੁਹਾਨੂੰ ਪਹਿਲਾਂ ਮੰਚ ਤੋਂ ਵੀ ਸੋਮਵਾਰ ਨੂੰ ਅਸੀਂ ਮਾਨਯੋਗ SDM ਸਾਹਿਬ ਨੂੰ ਸਾਰੇ ਗੱਲ ਤੋਂ ਜਾਣੂ ਕਰਾਵਾਂਗੇ। ਮੇਲ ਤੇ ਜਾਣੂ ਕਰਾਤਾ ਉਹਨਾਂ ਨੂੰ, ਨਿੱਜੀ ਮਿਲ ਕੇ ਵਫਦ ਦੇ ਰੂਪ ਦੇ ਵਿੱਚ ਪੁਰਅਮਨ ਢੰਗ ਨਾਲ, ਵਿਧੀਵਤ ਤਰੀਕੇ ਨਾਲ ਅਸੀਂ ਐਸਡੀ ਸਾਹਿਬ ਨੂੰ ਦੱਸਾਂਗੇ। ਫਿਰ ਲੋਹਗੜ੍ਹ ਸਾਹਿਬ ਦੀ ਅਗਵਾਈ ਨਾਲ ਸਮੁੱਚੀ ਮੋਗੇ ਜ਼ਿਲ੍ਹੇ ਦੀ ਕਾਂਗਰਸ ਡੀਸੀ ਸਾਹਿਬ ਨੂੰ ਤੇ ਲੋਕਾਂ ਨੂੰ ਨਾਲ ਲੈ ਕੇ, ਉਹ ਜਿਹੜੇ ਉੱਥੋਂ ਦੇ ਬਸ਼ਿੰਦੇ ਹੈਗੇ ਆ ਦਲਿਤ ਭਾਈਚਾਰੇ ਦੇ, ਜਿਨ੍ਹਾਂ ਦੀ ਧਰਮਸ਼ਾਲਾ ਸੀਗੀ, ਉਹਨਾਂ ਨੂੰ ਨਾਲ ਲੈ ਕੇ ਅਸੀਂ ਮੰਗ ਪੱਤਰ ਵੀ ਦੇਵਾਂਗੇ। ਇਸ ਉੱਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲ ਜਾਣਾ ਪਿਆ, ਲੋਕੜ ਮੰਤਰੀ ਕੋਲ ਜਾਣਾ ਪਿਆ ਜਾਂ ਹੋਰ ਜਿੱਥੇ ਵੀ ਚਾਰਾਜੋਈ ਕਰਨੀ ਪਈ ਜਾਂ ਕੋਰਟ ਕਚਹਿਰੀ ਦਾ ਦਰਵਾਜ਼ਾ ਖੜਕਾਉਣਾ ਪਿਆ, ਅਸੀਂ ਉਹ ਵੀ ਖੜਕਾਵਾਂਗੇ।
ਸੱਤਾਧਾਰੀ ਧਿਰ ਦਾ ਕਹਿਣਾ ਕਿ ਜਦੋਂ ਇਹ ਧਰਮਸ਼ਾਲਾ ਢਾਈ ਜਾਣ ਲੱਗੀ ਲਗਭਗ 15-20 ਦਿਨ, ਉਦੋਂ ਕਿਸੇ ਨੇ ਵੀ ਇਸ ਤੇ ਸਵਾਲ ਨਹੀਂ ਚੱਕਿਆ। ਜਦੋਂ ਢਾਹ ਦਿੱਤੀ ਗਈ ਤੇ ਨੀਂਹ ਪੱਥਰ ਸਮੇਂ ਇਹ ਜਿਹੜੀ ਸਿਆਸਤ ਕੀਤੀ ਗਈ ਹੈ।
ਮੇਰੇ ਕੋਲੇ 8 ਤਰੀਕ ਨੂੰ ਸ਼ਾਮ ਨੂੰ 7 ਵਜੇ ਇਹਨਾਂ ਦਾ ਵਫਦ ਮਿਲਿਆ ਸੀ 5 ਤੇ 7 ਨੰਬਰ ਵਾਰਡ ਦਾ। ਉਹਦੀ ਮੇਰੇ ਕੋਲ ਫੋਟੋ ਵੀ ਖਿੱਚੀ ਵੀ ਹੈ, ਮੈਂ ਤੁਹਾਨੂੰ ਮੰਚ ਤੋਂ ਦਿਖਾ ਵੀ ਦਿੰਦਾ। ਉਹ ਕਹਿੰਦੇ ਵੀ ਸਾਨੂੰ ਡਰਾ ਧਮਕਾ ਦਿੱਤਾ, ਕਿਸੇ ਨੂੰ ਗਰੀਬ ਨੂੰ ਕਹਿੰਦਾ ਤੇਰੇ ਗੜਿਆਂ 'ਚ ਮਕਾਨ ਪਾਇਆ ਵਾ ਉਹ ਢਾਹ ਦਿਆਂਗੇ, ਕਿਸੇ ਨੂੰ ਕਹਿੰਦਾ ਤੇਰੇ ਪਰਚਾ ਕਰਾ ਦਿਆਂਗੇ, ਸਾਡੀ ਗਰੀਬਾਂ ਦੀ ਬਾਂਹ ਨਹੀਂ ਫੜਦਾ। ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੇ ਕੋਲ ਤਾਂ ਉਹਨਾਂ ਦੀ ਧਰਮ ਪਤਨੀ ਹੈ, ਤੁਹਾਡੇ ਵਾਰਡ ਦੀ ਨੁਮਾਇੰਦਾ। ਕਹਿੰਦੇ ਉਹਨੇ ਵੀ ਜਵਾਬ ਦਿੱਤਾ, ਪ੍ਰਧਾਨ ਵੀ ਦਿੱਤਾ, ਮਾਨਯੋਗ ਐਮਐਲਏ ਸਾਹਿਬ ਕੋਲ ਵੀ ਸ਼ਾਇਦ ਗਏ ਸੀ। ਦਾਸ ਉਦੋਂ ਬਾਹਰ ਸੀਗਾ, ਜਦੋਂ ਮੈਂ ਆਇਆ ਮੇਰੇ ਕੋਲੇ ਆਏ ਤੇ ਮੈਂ ਪਾਰਟੀ ਵਾਲਿਆਂ ਨਾਲ ਗੱਲ ਕੀਤੀ ਜਾਂ ਇਹਨਾਂ ਨੇ ਦੱਸਿਆ, ਪੁੱਛਿਆ ਵੀ ਬਾਕੀ ਕੋਈ ਰਾਜਨੀਤੀ ਤਾਂ ਨਹੀਂ ਤੁਹਾਡੀ? ਕਹਿੰਦੇ ਸਾਡੀ ਕੋਈ ਰਾਜਨੀਤੀ ਨਹੀਂ, ਅਸੀਂ ਤੁਹਾਨੂੰ ਵੋਟਾਂ ਵੀ ਨਹੀਂ ਪਾਈਆਂ, ਅਸੀਂ ਮੈਡਮ ਨੂੰ ਵੋਟਾਂ ਪਾਈਆਂ ਸੀ 5 ਨੰਬਰ ਵਾਰਡ 'ਚ, ਉਹ ਉਹੀ ਜਿੱਤੇ ਵੀ ਹੈ। ਵੀ ਸਾਡਾ ਹੁਣ ਉਹ ਵਾਅਦਾ ਖਿਲਾਫੀ ਕੀਤੀ ਹੈ। ਸਾਨੂੰ ਕਿਹਾ ਸੀ ਪੈਲਸ ਵਰਗੀ ਇੱਕ ਧਰਮਸ਼ਾਲਾ ਬਣਾ ਦਿਆਂਗੇ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ।
ਦੇਖੋ ਜੀ, ਇਹ ਬਹੁਤ ਮੰਦਭਾਗਾ।
ਇਹ ਜਿਹੜੀਆਂ ਧਰਮਸ਼ਾਲਾ ਹੈ, ਮੈਂ ਅੱਗੇ ਵੀ ਦੱਸ ਚੁੱਕਾ ਵੀ ਇਹ ਜਿਹੜੀਆਂ ਧਰਮਸ਼ਾਲਾ ਵਿਆਹ ਸ਼ਾਦੀ 'ਚ ਵੀ ਕੰਮ ਆਉਂਦੀਆਂ ਸੀ। ਕਿਸੇ ਟਾਈਮ ਤੇ ਕੋਈ ਮੁਸੀਬਤ ਆਉਂਦੀ ਸੀ, ਕੋਈ ਮਰਗ ਦਾ ਟਾਈਮ ਆਉਂਦਾ ਸੀ, ਉਸ ਟਾਈਮ ਤੇ ਉੱਤੇ ਮਕਾਨਾਂ ਵੀ ਇੱਥੇ ਆ ਕੇ ਬਹਿੰਦੀਆਂ ਸੀ। ਇੱਥੇ ਲਿਆ ਕੇ ਚਾਹ ਪਾਣੀ ਪਿਆਇਆ ਜਾਂਦਾ ਸੀ, ਇੱਥੇ ਦੁੱਖ ਸੁੱਖ ਕੀਤੇ ਜਾਂਦੇ ਸੀ, ਖੁਸ਼ੀ ਵੀ ਜਿਹੜੀ ਹੈ ਇੱਥੇ ਮਨਾਈ ਜਾਂਦੀ ਸੀ। ਇਹ ਧਰਮਸ਼ਾਲਾ ਇਸੇ ਕੰਮ ਵਾਸਤੇ ਬਣਾਈਆਂ ਗਈਆਂ ਸੀ। ਤੇ ਪਰ ਇਹ ਜਿਹੜਾ ਇਹਨਾਂ ਨੇ ਕਦਮ ਚੁੱਕਿਆ, ਇਹ ਬਹੁਤ ਹੀ ਨਿੰਦਣਯੋਗ ਆ ਤੇ ਅਸੀਂ ਪੁਰਜ਼ੋਰ ਸ਼ਬਦਾਂ 'ਚ ਇਹਦੀ ਨਿੰਦਿਆ ਕਰਦੇ ਹਾਂ। DC ਸਾਹਿਬ ਨੂੰ ਅਸੀਂ ਮੰਗਲਵਾਰ ਨੂੰ ਮਿਲਣਾ ਹੈਗਾ ਤੇ ਅਸੀਂ ਇਹੀ ਮੰਗ ਰੱਖਣੀ ਆ ਵੀ ਇਹ ਜਿਹੜੇ ਆ ਇੱਥੇ ਜਿਹੜੀ ਧਰਮਸ਼ਾਲਾ ਇਹ ਬਣੀ ਰਵੇ, ਕਮਿਊਨਿਟੀ ਹਾਲ ਬਣਾਉਣ ਬਹੁਤ ਵਧੀਆ, ਜਿਹੜਾ ਉਹਨਾਂ ਦੇ ਕੰਮ ਆਵੇ।
ਇਮਾਰਤ ਨੂੰ ਰੋਕਣ ਲਈ, ਨਗਰ ਪੰਚਾਇਤ ਦਾ ਦਫ਼ਤਰ ਬਣਨ ਤੋਂ ਰੋਕਣ ਦੇ ਵਿੱਚ ਤੁਸੀਂ ਕਾਮਯਾਬ ਹੋ ਗਏ?
ਤੁਸੀਂ ਦੇਖਿਆ ਹੀ ਹੈ ਕਿ ਜਿਹੜਾ ਕੱਲ ਸੀ, ਅੱਜ ਉਦੋਂ ਬੀਬੀਆਂ ਦੁੱਗਣੀਆਂ ਆਈਆਂ। ਲੋਕਲ ਜਿਹੜੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਲੋਕਲ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਨ ਦੀ ਹੁੰਦੀ, ਕਦੇ ਵੀ ਨਹੀਂ ਹੁੰਦੀ ਹੁੰਦੀ, ਕਿਸੇ ਵੀ ਫੀਲਡ 'ਚ ਨਹੀਂ ਹੁੰਦੀ ਹੁੰਦੀ। ਜਿਹੜੀ ਕੱਲ ਧੱਕੇਸ਼ਾਹੀ ਕੀਤੀ ਹੈ ਇੱਥੋਂ ਦੇ ਮੌਜੂਦਾ MLA ਤੇ ਪ੍ਰਧਾਨ ਨੇ ਆ ਕੇ ਬੰਦੇ ਲੈ ਕੇ ਆ ਕੇ ਗੁੰਡਾਗਰਦੀ ਕਰਕੇ ਇੱਕ ਬੀਬੀਆਂ ਨੂੰ ਡਰਾ ਧਮਕਾ ਕੇ ਸਾਡੇ ਸ਼ਹਿਰੀ ਬੰਦਿਆਂ ਨੂੰ ਦਬਕੇ ਮਾਰ ਕੇ ਗਏ ਆ ਤੇ ਅੱਜ ਉਹਦਾ ਜਵਾਬ ਦਿੱਤਾ। ਅੱਜ ਵੱਡੇ ਧਰਨੇ ਦੇ ਰੂਪ ਵਿੱਚ ਅੱਜ ਕਾਂਗਰਸ ਪਾਰਟੀ ਨੇ ਸਹਿਯੋਗ ਦਿੱਤਾ। ਧਰਨਾ ਲੋਕਲ ਇਹਨਾਂ ਲੋਕਾਂ ਦਾ ਜਿਹੜੇ ਇੱਥੋਂ ਦੇ ਵਸਨੀਕ ਆ, ਜਿਨ੍ਹਾਂ 7 number ward, 8 number ward, 5 number ward, ਇੱਥੋਂ ਦੀ ਬਸਤੀ, ਸਾਰੇ ਲੋਕ ਇਸ ਗੱਲ ਨੂੰ ਲੈ ਕੇ ਗੁੱਸੇ 'ਚ ਹੈ, ਰੋਹ 'ਚ ਹੈ ਵੀ ਸਾਡੇ ਨਾਲ ਧੱਕਾ ਹੋ ਰਿਹਾ। ਪਰ ਇਹਨਾਂ ਤੋਂ ਬਿਨਾਂ ਪਿੱਛੇ ਬਿਨਾਂ ਕਿਸੇ ਗੱਲ ਕੀਤੇ, ਇੱਕ ਸਿਸਟਮ ਹੁੰਦਾ, ਪ੍ਰਪੋਜ਼ਲਾਂ ਤਿਆਰ ਹੁੰਦੀਆਂ ਵੀ ਦਫ਼ਤਰ ਬਣਾਉਣਾ ਤਾਂ ਕੋਸ਼ਿਸ਼ ਕਰਦੀਆਂ ਸਰਕਾਰਾਂ ਵੀ ਕੋਈ ਇਹੋ ਜਿਹੀ ਚਿੰਝੜੀ ਨਾ ਛਿੜੀ ਜਾਵੇ ਜਿਹੜੀ ਲੋਕਾਂ ਦੇ ਹਿੱਤ 'ਚ ਨਾ ਹੋਵੇ। ਪਹਿਲੀ ਵਾਰ ਦੇਖਿਆ ਵੀ ਜਿਹੜੀ ਮਿਊਨਿਸਪਲ ਕਮੇਟੀ ਹੈ ਉਹ ਆਮ ਤੌਰ ਤੇ ਸਾਰੇ ਜ਼ਿਲ੍ਹੇ 'ਚ ਹੀ ਅਸੀਂ ਦੇਖਿਆ ਵੀ ਦਫ਼ਤਰ ਬਣਾਉਂਦੀ ਵੀ ਆਈ ਹੈ, ਆਪਦੇ ਉਹ ਪ੍ਰਪੋਜ਼ਲਾਂ ਬਣਾ ਕੇ ਤਿਆਰ ਕਰਕੇ ਆਪਦਾ ਦਫ਼ਤਰ ਬਣਾਉਂਦੇ ਆ। ਤੇ ਅੱਜ ਜਿਹੜਾ ਕੱਲ ਇਹਨਾਂ ਨੇ ਕੀਤਾ, ਉਦਘਾਟਨ ਕੀਤਾ, ਇੱਕ ਧੱਕੇਸ਼ਾਹੀ ਦਾ ਰੂਪ ਦੇ ਕੇ ਉਹਨੂੰ ਦਫ਼ਤਰ ਦੇ ਬਣਾਉਣ ਵਾਸਤੇ ਕੀਤਾ, ਕਿਉਂਕਿ ਇਹ ਗੜਿਆਂ ਦੀ ਜਗ੍ਹਾ ਸੀ ਬਜ਼ੁਰਗਾਂ ਦੀ, ਉਹਦੇ ਵਿੱਚ ਜਿਹੜੀ ਧਰਮਸ਼ਾਲਾ ਦਾ ਰੂਪ ਬਣਿਆ ਸੀ। ਧਰਮਸ਼ਾਲਾ ਲੰਬੇ ਸਮੇਂ ਤੋਂ ਚੱਲਦੀ ਰਹੀ, ਸਾਡਾ ਕਲਚਰ ਹੈ। ਧਰਮਸ਼ਾਲਾ ਪਹਿਲਾਂ ਸਾਡੇ ਬਜ਼ੁਰਗਾਂ ਤੋਂ ਲੈ ਕੇ ਚੱਲਦੀਆਂ ਆ ਰਹੀਆਂ। ਇਸ ਕਰਕੇ ਗਰੀਬਾਂ ਦਾ ਜਿਹੜਾ ਹੱਕ ਖੋਹਣਾ ਸਭ ਤੋਂ ਅਤੀ ਨਿੰਦਣਯੋਗ ਹੈ। ਸਾਡੀ ਸਮੁੱਚੀ ਕਾਂਗਰਸ ਪਾਰਟੀ ਨੇ ਅੱਜ ਫੈਸਲਾ ਕਰਕੇ ਵੀ ਹਫ਼ਤੇ ਦਾ ਟਾਈਮ ਦਿੱਤਾ ਪ੍ਰਸ਼ਾਸਨ ਨੂੰ ਵੀ ਇਹਨਾਂ ਗਰੀਬਾਂ ਦੀ ਸੁਣਵਾਈ ਕੀਤੀ ਜਾਵੇ, ਇਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇ ਤੇ ਇਹਨਾਂ ਦੀ ਜਿਹੜੀ ਧਰਮਸ਼ਾਲਾ ਇਹ ਬਰਕਰਾਰ ਇਸੇ ਤਰ੍ਹਾਂ ਬਣਾਈ ਜਾਵੇ। ਜੇਕਰ ਸਰਕਾਰ ਬਣਾ ਦੂ ਤਾਂ ਚੰਗੀ ਗੱਲ ਹੈ, ਤੇ ਨਹੀਂ ਤਾਂ ਭਾਈ 2 ਸਾਲ ਰਹਿ ਗਏ ਆ, ਸਾਡੀ ਸਰਕਾਰ ਆਉਣ ਤੇ ਅਸੀਂ ਪਹਿਲ ਦੇ ਆਧਾਰ ਤੇ ਇਹ ਜਿਹੜੀ ਧਰਮਸ਼ਾਲਾ ਵੱਡੇ ਰੂਪ ਪੈਲਸ ਦੇ ਰੂਪ ਵਿੱਚ ਜਿਸ ਤਰ੍ਹਾਂ ਉਸ ਤਰ੍ਹਾਂ ਦੀ ਅਸੀਂ ਇਹ ਬਣਾਵਾਂਗੇ ਤੇ ਲੋਕਾਂ ਨੂੰ ਜਿਹੜਾ ਇੱਥੋਂ ਦਾ ਲੋਕਾਂ ਦੇ ਸਾਥ ਦੇ ਕੇ ਤੇ ਲੋਕਾਂ ਦੀ ਸਹੂਲਤ ਵਾਸਤੇ ਅਸੀਂ ਤਿਆਰ ਕਰਾਂਗੇ।
ਕਾਂਗਰਸ ਪਾਰਟੀ ਵੱਲੋਂ ਜਿਵੇਂ ਇਹ ਸੰਘਰਸ਼ ਕੱਲ੍ਹ ਤੋਂ ਵਿੱਢਿਆ ਗਿਆ ਹੈ ਇਸ ਜਿਹੜਾ ਧਰਮਸ਼ਾਲਾ ਲਈ, ਕੀ ਇਹ ਸਿਰਫ ਧਰਨਾ ਹੀ ਲਗਾਇਆ ਜਾਵੇਗਾ ਜਾਂ ਕਾਨੂੰਨੀ ਚਾਰਾਜੋਈ ਵੀ ਕਾਂਗਰਸ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ?
ਵੇਖੋ, ਇਹ ਗਰੀਬ ਭਾਈਚਾਰਾ, ਇਹਨਾਂ ਨਾਲ ਕਾਨੂੰਨੀ ਰਾਇ ਤਾਂ ਅਸੀਂ ਦੇਵਾਂਗੇ, ਸਹਿਯੋਗ ਦੇਵਾਂਗੇ ਭਾਈ। ਜਿੱਥੋਂ ਦੇ ਕਿ ਕਾਨੂੰਨੀ ਰਾਏ ਦੀ ਲੋੜ ਹੋਈ, ਜਿੱਥੋਂ ਕਾਨੂੰਨ ਦੇ ਨਾਲ ਜਾਣ ਵਾਸਤੇ ਸਹਾਇਤਾ ਦੀ ਲੋੜ ਹੋਈ, ਹਰ ਇੱਕ ਪੱਖੋਂ ਕਰਾਂਗੇ। ਅਸੀਂ SDM ਸਾਹਿਬ ਨੂੰ ਸੋਮਵਾਰ ਨੂੰ ਮਿਲਾਂਗੇ, DC ਸਾਹਿਬ ਨੂੰ ਮੰਗਲਵਾਰ ਨੂੰ ਮਿਲਣਾ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨਾਲ ਜਾਣਗੇ ਤੇ ਲੋਕ ਇਹਨਾਂ ਦੇ ਹੱਕ ਵਿੱਚ ਅਸੀਂ ਆਵਾਜ਼ ਬੁਲੰਦ ਕਰਾਂਗੇ, ਇਹਨਾਂ ਦੇ ਨਾਲ 24 ਘੰਟੇ ਜਿਹੜਾ ਸਹਿਯੋਗ ਦੇਵਾਂਗੇ। ਇਸ ਕਰਕੇ ਮੁੱਢਲਾ ਫਰਜ਼ ਇਹਨਾਂ ਦਾ, ਕਿਉਂਕਿ ਇਹਨਾਂ ਦਾ ਜਿਹੜੀ ਜਗ੍ਹਾ ਖੋਹੀ ਹੈ, ਜਦੋਂ ਕਿਸੇ ਦਾ ਹੱਕ ਖੋਹੰਦੇ ਤਾਂ ਫਿਰ ਉਹਦਾ ਜਵਾਬ ਲੋਕ ਉੱਥੋਂ ਦੇ ਲੋਕਲ ਬੰਦੇ ਹੀ ਦਿੰਦੇ ਆ।
ਵੀ ਜਿਹੜਾ ਰਣਨੀਤੀ ਹੈ, ਉਹ ਤਾਂ ਸਮੁੱਚੇ ਨਗਰ ਨਿਵਾਸੀਆਂ ਦੀ ਰਣਨੀਤੀ ਹੈ, ਕਿਉਂਕਿ ਜਿਹੜੇ ਜਿੰਨੇ ਵੀ ਇਹ ਚਾਰ ਵਾਰਡ ਹੈ, ward number 5, ward number 7, ward number 8, ward number 9, ਇਹਨਾਂ ਲੋਕਾਂ ਨੂੰ ਜਿਹੜੀ ਦਿੱਕਤ ਆ ਰਹੀ ਹੈ, ਜਿਹੜੀ ਇਸ ਧਰਮਸ਼ਾਲਾ ਢਾਉਣ ਨਾਲ ਉਹਨਾਂ ਨੂੰ ਦਿੱਕਤ ਆਉਣੀ ਹੈ ਜਾਂ ਉਹ ਜਿਹੜੀ ਦਿੱਕਤ ਮਹਿਸੂਸ ਕਰਦੇ ਆ। ਲੇਕਿਨ ਅੱਜ ਉਹਨਾਂ ਨੇ ਜਿਹੜਾ ਫੈਸਲਾ ਲਿਆ ਕਿ ਜਦੋਂ ਕੱਲ੍ਹ ਮੌਜੂਦਾ ਸਰਕਾਰ ਦੇ MLA ਨੇ ਤੇ ਨਗਰ ਕੌਂਸਲ ਦੇ ਪ੍ਰਧਾਨ ਨੇ ਜਿਹੜਾ ਨੀਂਹ ਪੱਥਰ ਰੱਖਿਆ, ਇਹਨਾਂ ਨੂੰ ਲੱਗਿਆ ਵੀ ਸਾਡੇ ਨਾਲ ਧੱਕਾ ਹੁੰਦਾ। ਇਹਨਾਂ ਨੇ ਸਾਡੀ ਆਪੋਜੀਸ਼ਨ ਪਾਰਟੀ ਦਾ ਸਹਾਰਾ ਲੈਣ ਦੀ ਕੋਸ਼ਿਸ਼ ਕੀਤੀ। ਅਸੀਂ ਡਟ ਕੇ ਸਮੁੱਚੀ ਪਾਰਟੀ ਇਹਨਾਂ ਨਾਲ ਖੜ੍ਹੇ ਹਾਂ, ਅੱਜ ਵੀ ਖੜ੍ਹੇ ਹਾਂ, ਕੱਲ੍ਹ ਵੀ ਖੜ੍ਹੇ ਹਾਂ। ਜਿੱਥੋਂ ਤੱਕ ਸਾਡੀ ਇਹਨਾਂ ਨੂੰ ਲੋੜ ਪਊਗੀ, ਜਦੋਂ ਵੀ ਇਹ ਆਵਾਜ਼ ਮਾਰਨਗੇ, ਅਸੀਂ ਸਮੁੱਚੀ ਮੋਗੇ ਜ਼ਿਲ੍ਹੇ ਦੀ ਕਾਂਗਰਸ ਇਹਨਾਂ ਨਾਲ ਖੜਾਂਗੇ। ਇਹ ਤੋਂ ਪਹਿਲਾਂ ਵੀ ਜਿਵੇਂ ਕੱਲ੍ਹ ਰਾਤੀ ਸਾਡੇ CLP ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨਾਲ ਗੱਲ ਹੋਈ ਹੈ, ਉਹਨਾਂ ਨੇ ਵੀ ਭਰੋਸਾ ਦਿੱਤਾ ਵੀ ਤੁਸੀਂ ਇਹਦੀ ਜਿਹੜੇ ਡਾਕੂਮੈਂਟ ਆ ਮੈਨੂੰ ਭੇਜੋ, ਕਿਉਂਕਿ ਥੋੜ੍ਹੇ ਦਿਨਾਂ ਵਿੱਚ ਜਿਹੜਾ ਸੈਸ਼ਨ ਚੱਲਣ ਵਾਲਾ ਵਿਧਾਨ ਸਭਾ ਦਾ, ਮੈਂ ਇਸ ਮੁੱਦੇ ਨੂੰ ਵਿਧਾਨ ਸਭਾ ਵਿੱਚ ਲੈ ਕੇ ਜਾਵਾਂਗਾ। ਫਿਰ ਉਹ ਤੋਂ ਬਾਅਦ ਪੰਜਾਬ ਦੇ ਪ੍ਰਧਾਨ ਸਾਡੇ ਜਿਹੜੇ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਆ ਪਾਰਲੀਮੈਂਟ ਆ ਲੁਧਿਆਣੇ ਤੋਂ, ਉਹ ਕਹਿੰਦੇ ਸੀ ਵੀ ਸੋਮਵਾਰ ਤੱਕ ਸੈਸ਼ਨ ਆ ਲੋਕ ਸਭਾ ਦਾ, ਤੁਸੀਂ ਮੈਨੂੰ ਵੀ ਡਾਕੂਮੈਂਟ ਭੇਜਿਓ, ਕਿਉਂਕਿ ਮੈਂ ਜ਼ੀਰੋ ਆਵਰ ਦੇਖੂੰਗਾ ਕੋਸ਼ਿਸ਼ ਕਰਕੇ, ਕਿਉਂਕਿ ਹੁਣ ਸਵਾਲ ਲੱਗ ਤਾਂ ਸਕਦਾ ਨਹੀਂ, ਪਰ ਜ਼ੀਰੋ ਆਵਰ 'ਚ ਮੈਂ ਕੋਸ਼ਿਸ਼ ਕਰੂੰਗਾ, ਜੇ ਹੋ ਸਕਿਆ ਤਾਂ ਮੈਂ ਇਸ ਮੁੱਦੇ ਨੂੰ ਲੋਕ ਸਭਾ 'ਚ ਵੀ ਉਠਾਵਾਂਗਾ। ਸੋ ਇਸ ਤਰ੍ਹਾਂ ਜਿੱਥੇ ਜਿੱਥੇ ਕਾਂਗਰਸ ਦੀ ਇਹਨਾਂ ਨੂੰ ਲੋੜ ਹੈ, ਕਿਸੇ ਲੀਡਰਸ਼ਿਪ ਕੋਲ ਗੱਲ ਉਠਾਉਣ ਦੀ ਲੋੜ ਆ, ਅਫਸਰਾਂ ਕੋਲ ਉਠਾਉਣ ਦੀ ਲੋੜ ਆ, ਅਸੀਂ ਸਦਾ ਇਹਨਾਂ ਦੇ ਨਾਲ ਆ, ਸਦਾ ਹਾਜ਼ਰ।
ਦਰਸ਼ਕੋ, ਨਿਹਾਲ ਸਿੰਘ ਵਾਲਾ ਦੇ ਵਾਰਡ ਨੰਬਰ 7 ਦੇ ਵਿੱਚ ਧਰਮਸ਼ਾਲਾ ਦੀ ਜਗ੍ਹਾ ਤੇ ਨਗਰ ਪੰਚਾਇਤ ਦੇ ਦਫ਼ਤਰ ਬਣਾਉਣ ਦਾ ਜਿਹੜਾ ਵਿਵਾਦ ਵੱਧਦਾ ਨਜ਼ਰ ਆ ਰਿਹਾ। ਹੁਣੇ ਤੁਸੀਂ ਸੁਣਿਆ ਕਿ ਜੋ ਸੀਨੀਅਰ ਕਾਂਗਰਸ ਦੇ ਆਗੂ ਨੇ ਭਿੰਦਰ ਸਿੰਘ ਸਾਹੋਕੇ ਜੀ ਜਾਂ ਪਰਮਿੰਦਰ ਡਿੰਪਲ, ਧਰਮਪਾਲ ਡੀਪੀ, ਹੋਰ ਵੀ ਜਿਹੜੇ ਦਰਜਾ ਬਦਰਜਾ ਆਗੂ ਇੱਥੇ ਪਹੁੰਚੇ ਹੋਏ ਆ, ਉਹਨਾਂ ਨੇ ਜਿਹੜੀ 8 ਦਿਨ ਦਾ ਜਿਹੜਾ ਅਲਟੀਮੇਟਮ ਦਿੱਤਾ। ਉਹਨਾਂ ਦਾ ਕਹਿਣਾ ਕਿ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਇਸ ਵਿਵਾਦ ਨਾਲ ਸੰਬੰਧਿਤ ਜਾਂ ਇਸ ਉਹ ਦਫ਼ਤਰ ਬਣਨ ਜਾ ਰਹੇ ਦੇ ਨਾਲ ਸੰਬੰਧਿਤ ਅਧਿਕਾਰੀ ਨੇ, ਉਹਨਾਂ ਨੂੰ ਇਹਨਾਂ ਜਿਹੜੇ ਲੋਕ ਆ ਉਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਆ, ਅਦਰਵਾਈਜ਼ ਹਫ਼ਤੇ ਬਾਅਦ ਜਿਹੜਾ ਇਹਦਾ ਰੂਪ ਆ ਕੁਝ ਹੋਰ ਹੀ ਨਜ਼ਰ ਆਵੇਗਾ, ਕਿਉਂਕਿ ਉਹਨਾਂ ਨੇ ਨਾਲ ਦੀ ਨਾਲ ਰਾਜਾ ਵੜਿੰਗ ਨੂੰ ਵੀ ਕਿਹਾ ਕਿ ਜਦੋਂ ਹੁਣ ਸੈਸ਼ਨ ਹੋਵੇਗਾ ਵਿਧਾਨ ਸਭਾ ਦਾ, ਉਹਦੇ ਵਿੱਚ ਵੀ ਇਹ ਮੁੱਦਾ ਚੱਕਿਆ ਜਾਣਾ। ਸੋ ਦੇਖਣਾ ਹੋਵੇਗਾ ਨਿਹਾਲ ਸਿੰਘ ਵਾਲਾ ਦੇ ਵਿੱਚ ਧਰਮਸ਼ਾਲਾ ਦੀ ਜਗ੍ਹਾ ਦੇ ਉੱਪਰ ਨਗਰ ਪੰਚਾਇਤ ਦਾ ਦਫ਼ਤਰ ਬਣਦਾ ਜਾਂ ਨਗਰ ਪੰਚਾਇਤ ਜੋ ਧਰਮਸ਼ਾਲਾ ਉਹ ਜਿਉਂ ਦੀ ਤਿਉਂ ਰਹੇਗੀ। ਸੋ ਹੋਰ ਅਪਡੇਟਸ ਲਈ ਬਣੇ ਰਹੋ JVS time ਦੇ ਨਾਲ।